SriAnandpurSahib ਦੇ ਇਲਾਕੇ ਦੇ ਵਿੱਚ ਆ, ਅਸੀਂ ਉਸ ਥਾਂ ਤੇ ਮੌਜੂਦ ਆ ਜਿੱਥੋਂ ਦੀ ਸਵਾਹ ਨਦੀ ਲੰਘਦੀ ਆ। ਇੱਥੋਂ ਦੀ ਜਿਹੜੀ ਵੱਡੀਆਂ ਵਹੀਕਲਾਂ ਦੀ ਆਵਾਜਾਈ ਆ, ਉਹ ਲੰਘਣੀ ਬੰਦ ਕਰ ਦਿੱਤੀ ਹੈ। ਦੇਖ ਸਕਦੇ ਹੋ ਕਿ ਕਿਸੇ ਵੀ ਸਮੇਂ ਇਹ ਪੁਲ ਆ ਜਿਹੜਾ ਉਹ ਨੁਕਸਾਨਿਆ ਜਾ ਸਕਦਾ, ਡਿੱਗ ਸਕਦਾ ਜਾਂਦੀ ਹੈ। ਤਾਂ ਇਧਰਲੇ ਪਾਸੇ ਪੈਂਤੀ ਦੇ ਕਰੀਬ ਜਿਹੜੇ ਪਿੰਡ ਵੱਸਦੇ ਨੇ।
ਪਿਛਲੀ ਵਾਰ ਹੜ੍ਹ ਆਏ ਹੈ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਕਰਕੇ ਜਿਹੜਾ ਗੈਪ ਹੈ ਜ਼ਿਆਦਾ ਵਧਿਆ। ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਇਹ ਪੁਲ ਬੰਦ ਕਰ ਦਿੱਤਾ ਗਿਆ ਸੀਗਾ, ਹੈ ਨਾ। ਇੱਧਰ ਛੇ ਸੱਤ ਪਿੰਡ ਸਾਡੇ ਸੁਆਂ ਤੋਂ ਇਸ ਸਾਈਡ ਜਿਹੜੇ ਅਰਾਊਂਡ, ਮੈਂ ਜੇ ਜੇ ਗਿਣਤੀ ਕਰ ਲਈਏ ਤਾਂ ਪੰਜਾਹ ਦੇ ਅਰਾਊਂਡ ਸਿਰਫ ਪੰਜਾਬ ਦੇ ਪਿੰਡ ਹੈ। ਔਰ ਇੱਧਰ ਤਾਂ ਗਿਣਤੀ ਨਹੀਂ ਹੈ ਕੋਈ, ਨੂਰਪੁਰ ਬੇਦੀ ਵਾਲੀ ਸਾਈਡ ਤਾਂ ਕੋਈ ਗਿਣਤੀ ਨਹੀਂ ਹੈ। ਬਾਕੀ ਹਿਮਾਚਲ ਨੂੰ ਜੋੜਨ ਵਾਲਾ ਪੁਲ ਹੈ, ਹਿਮਾਚਲ ਤੇ ਪੰਜਾਬ ਨੂੰ ਜੋੜਨ ਵਾਲਾ। ਦੋ ਹਜ਼ਾਰ ਪੰਜ ਦੇ ਵਿੱਚ ਅਕਾਲੀ ਸਰਕਾਰ ਵੱਲੋਂ ਬਣਾਇਆ ਗਿਆ ਪੁਲ ਸੀਗਾ ਇਹ।
ਉਹ ਸਾਈਡ ਟੱਚ ਹੋ ਗਈ ਜੀ, ਬਈ ਇੱਧਰ ਗੈਪ ਪਈ ਜਾਂਦਾ।
ਇੱਧਰ ਖੁੱਲੀ ਜਾਂਦਾ ਇਹ, ਡਿੱਗ ਸਕਦੇ ਸਲੈਬਾਂ।
ਹਾਂਜੀ ਹਾਂ, ਕੋਈ ਵੀ ਇਹਦਾ ਭਰੋਸਾ ਨਹੀਂ ਹੈ ਇੱਕ ਮਿੰਟ ਦਾ। ਆਹ ਦਰਾੜਾਂ ਪੈਣ ਲੱਗ ਗਈਆਂ ਸਾਈਡਾਂ 'ਤੇ।
ਤੇ ਹਜੇ ਤੱਕ ਸਿਰਫ ਐਸਟੀਮੇਟ ਬਣਾ ਕੇ ਭੇਜਿਆ ਹੈ। ਇਹਦੇ ਪਰ ਜਿਹੜਾ ਐਸਟੀਮੇਟ ਆ ਉਹ ਸਤਾਰਾਂ ਕਰੋੜ ਰੁਪਏ ਦਾ ਹੈ। ਸਰਕਾਰ ਕੋਲ ਹਜੇ ਤੱਕ ਇੱਕ ਰੁਪਿਆ ਨਹੀਂ ਆਇਆ। ਇੱਕ ਸਾਈਡ ਹਿਮਾਚਲ ਹੈ, ਇੱਕ ਸਾਈਡ ਚੰਡੀਗੜ੍ਹ ਹੈ। ਕਿੰਨੇ ਹੀ ਲੋਕ, ਜਿਹੜੀ ਸਾਡੀ ਫ੍ਰੀ ਬੱਸ ਸੇਵਾ ਚੱਲਦੀ ਇੱਕ ਨੰਗਲ ਤੋਂ ਪੀਜੀਆਈ ਵਾਸਤੇ, ਉਹ ਅੱਜ ਬੰਦ ਹੈ, ਉਹਨੂੰ ਬੜਾ ਘੁੰਮ ਕੇ ਜਾਣਾ ਪੈਂਦਾ। ਕਿੰਨੇ ਨੰਗਲ ਦੇ ਬੱਚੇ ਨੂਰਪੁਰ ਬੇਦੀ ਜਾਂਦੇ, ਨੂਰਪੁਰ ਬੇਦੀ ਦੇ ਬੱਚੇ ਨੰਗਲ ਪੜ੍ਹਨ ਆਉਂਦੇ। ਬਹੁਤ ਵੱਡਾ ਨੁਕਸਾਨ ਹੈ। ਕਿੰਨੀ ਨੌਕਰੀ ਵਾਲੇ ਹੈ।
ਪਰ ਜਦੋਂ ਪਹਾੜਾਂ ਦੇ ਵਿੱਚ ਮੀਂਹ ਆਉਂਦਾ ਤਾਂ ਫਿਰ ਇਹ ਰਸਤਾ ਵੀ ਫਿਰ ਪਾਣੀ ਉਹਦੇ ਉੱਪਰ ਚੱਲਣ ਲੱਗ ਜਾਂਦਾ, ਫਿਰ ਇਹ ਰਸਤਾ ਬੰਦ ਹੋ ਜਾਂਦਾ ਹੈ। ਤਾਂ ਇਸ ਦੇ ਜ਼ਰੀਏ ਜਿਹੜੇ ਇਸ ਇਲਾਕੇ ਦੇ ਲੋਕ ਨੇ, ਤੀਹ ਪਿੰਡ ਪੈਂਦੇ ਨੇ, ਤਾਂ ਉਸ ਦੇ ਰਾਹੀਂ ਗੱਡੀਆਂ ਸਫ਼ਰ ਕਰਨ ਵਾਲੇ ਲੋਕ ਲੰਘਦੇ ਨੇ। ਉਹ SriAnandpurSahib ਦੇ ਇਲਾਕੇ ਦੇ ਵਿੱਚ ਆ, ਅਸੀਂ ਉਸ ਥਾਂ ਤੇ ਮੌਜੂਦ ਆ ਜਿੱਥੋਂ ਦੀ ਸਵਾਹ ਨਦੀ ਲੰਘਦੀ ਆ। ਤਾਂ ਉਸ ਨਦੀ ਦੇ ਉੱਪਰ ਦੀ ਇਹ ਪੁਲ ਬਣਿਆ ਹੋਇਆ। ਪਿਛਲੇ ਸਾਲ ਇਹ ਡੈਮੇਜ ਹੋਇਆ ਸੀ, ਤਾਂ ਜਦੋਂ ਨੁਕਸਾਨਿਆ ਜਾਂਦਾ ਪੁਲ ਤਾਂ ਇੱਥੋਂ ਆਵਾਜਾਈ ਹੈ ਜਿਹੜੇ ਵੱਡੇ ਵਹੀਕਲ ਨੇ ਉਹ ਬੰਦ ਕਰ ਦਿੱਤੇ ਨੇ। ਪਿਛਲੇ ਸਾਲ ਸਤੰਬਰ ਦੇ ਮਹੀਨੇ ਦੇ ਵਿੱਚ ਵੱਡੇ ਵਹੀਕਲਾਂ ਦੀ ਆਵਾਜਾਈ ਬੰਦ ਹੁੰਦੀ ਹੈ। ਤਾਂ ਇਧਰਲੇ ਪਾਸੇ ਪੈਂਤੀ ਦੇ ਕਰੀਬ ਜਿਹੜੇ ਪਿੰਡ ਵੱਸਦੇ ਨੇ, ਪਰ ਜਿਹੜੇ ਲੋਕਾਂ ਨੇ ਗੱਡੀਆਂ 'ਚ ਜਾਣਾ ਹੋਰ ਜਾਂ ਟਰੈਕਟਰ ਲੈ ਕੇ ਜਾਣੇ, ਤਾਂ ਉਹਨਾਂ ਨੂੰ ਇੱਥੋਂ ਲੰਘਣਾ ਔਖਾ ਹੋ ਗਿਆ। ਤਾਂ ਉਹਨਾਂ ਨੂੰ ਤੀਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੋਂ ਦੂਜੇ ਪਾਸੇ ਜਾਣਾ ਪੈਂਦਾ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਕਿਸ ਤਰ੍ਹਾਂ ਇਹ ਜਿਹੜਾ ਪੁਲ ਆ ਉਹ ਬੇਲ ਦੇ ਚੁੱਕਿਆ, ਤਾਂ ਇਸ ਦੇ ਵਿੱਚ ਦਰਾੜ ਪੈ ਗਈ ਆ। ਤਾਂ ਜਦੋਂ ਇਹ ਬੇਲ ਦਿੱਤਾ ਤਾਂ ਉਸ ਤੋਂ ਬਾਅਦ ਇੱਥੋਂ ਦੀ ਜਿਹੜੀ ਵੱਡੀਆਂ ਵਹੀਕਲਾਂ ਦੀ ਆਵਾਜਾਈ ਆ ਉਹ ਲੰਘਣੀ ਬੰਦ ਕਰ ਦਿੱਤੀ ਹੈ। ਦੇਖ ਸਕਦੇ ਹੋ ਕਿ ਕਿਸੇ ਵੀ ਸਮੇਂ ਇਹ ਪੁਲ ਆ ਜਿਹੜਾ ਉਹ ਨੁਕਸਾਨਿਆ ਜਾ ਸਕਦਾ, ਡਿੱਗ ਸਕਦਾ। ਜਦੋਂ ਪਿਛਲੇ ਸਾਲ ਹੜ੍ਹ ਆਏ ਸੀ ਤਾਂ ਨਦੀਆਂ ਦੇ ਵਿੱਚ, ਇਸ ਨਦੀ ਦੇ ਵਿੱਚ ਵੀ ਪਾਣੀ ਪਹੁੰਚਿਆ, ਤਾਂ ਉਸ ਦੌਰਾਨ ਇਹ ਪੁਲ ਜ਼ਿਆਦਾ ਨੁਕਸਾਨਿਆ ਗਿਆ ਤੇ ਹੁਣ ਇਸ ਦੀ ਆਵਾਜਾਈ ਜਿਹੜੀ ਬੰਦ ਕਰ ਦਿੱਤੀ ਗਈ। ਦੇਖ ਸਕਦੇ ਹੋ ਕਿ ਕਿੰਨੀ ਜਿਹੜੀ ਤਰੇੜ ਆ ਪੈ ਚੁੱਕੀ ਆ, ਵੇਲ ਜਿਹੜਾ ਇਹ ਪੁਲ ਦੇ ਚੁੱਕਿਆ। ਜੇਕਰ ਪਿਛਲੇ ਸਾਲ ਵਾਂਗ ਇਸ ਨਦੀ ਦੇ ਵਿੱਚ ਪਾਣੀ ਆਉਂਦਾ ਤਾਂ ਨੁਕਸਾਨ ਆ ਜਿਹੜਾ ਉਹ ਜ਼ਿਆਦਾ ਹੋ ਸਕਦਾ, ਪੁਲ ਹੋਰ ਵੀ ਜ਼ਿਆਦਾ ਡੈਮੇਜ ਆ ਜਿਹੜਾ ਹੋ ਸਕਦਾ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਵਕੀਲ ਨੇ। ਵਕੀਲ ਸਾਹਿਬ, ਇਹ ਜਿਹੜਾ ਨੁਕਸਾਨਿਆ ਗਿਆ ਪੁਲ, ਪਿਛਲੇ ਸਾਲ ਨੁਕਸਾਨਿਆ ਗਿਆ?
ਇਹ ਨੁਕਸਾਨ ਦੇਖੋ, ਪੁਲ ਦਾ ਨੁਕਸਾਨ ਤਾਂ ਬੜੇ ਸਾਲਾਂ ਤੋਂ ਹੈ, ਪਰ ਜਦੋਂ ਪਿਛਲੀ ਵਾਰ ਹੜ੍ਹ ਆਏ ਹੈ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਕਰਕੇ ਜਿਹੜਾ ਗੈਪ ਹੈ ਜ਼ਿਆਦਾ ਵਧਿਆ। ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਇਹ ਪੁਲ ਬੰਦ ਕਰ ਦਿੱਤਾ ਗਿਆ ਸੀਗਾ ਤੇ ਵੀਡੀਓ ਵੀ ਸਾਡੇ ਵੱਲੋਂ ਹੀ ਪਾਈ ਗਈ ਸੀ ਕਿ ਜਿਹੜਾ ਨੁਕਸਾਨ ਹੋ ਸਕਦਾ।
ਉਸ ਤੋਂ ਪਹਿਲਾਂ ਵੱਡੀਆਂ ਗੱਡੀਆਂ ਦੀ ਆਵਾਜਾਈ ਚੱਲਦੀ ਸੀ?
ਇੱਕੀ ਦਸੰਬਰ ਨੂੰ ਚੱਲਦੀ ਸੀ, ਬਾਈ ਦਸੰਬਰ ਨੂੰ ਬੰਦ ਹੋਇਆ। ਉਸ ਤੋਂ ਬਾਅਦ ਵੈਸੇ ਤਾਂ ਬੇਸਿਕਲੀ ਤਾਂ ਮੋਟਰਸਾਈਕਲਾਂ ਵਾਸਤੇ ਵੀ ਬੰਦ ਹੈ। ਉਹ ਤਾਂ ਸਾਡੀ ਇੱਕ ਪ੍ਰਸ਼ਾਸਨ ਦੇ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਕੇ ਇਹ ਅਸੀਂ ਦੋ ਪਹੀਆ ਵਾਹਨਾਂ ਵਾਸਤੇ ਖੋਲ੍ਹਿਆ ਹੋਇਆ ਰਸਤਾ, ਪਰ ਜੇਕਰ ਉਹ ਵੀ ਬੰਦ ਹੋ ਗਿਆ ਫਿਰ ਤਾਂ ਵੈਸੇ ਨੁਕਸਾਨ ਬਹੁਤ ਹੋ ਜਾਣਾ ਇਲਾਕੇ ਦਾ। ਇੱਕ ਸਾਈਡ ਹਿਮਾਚਲ ਹੈ, ਇੱਕ ਸਾਈਡ ਚੰਡੀਗੜ੍ਹ ਹੈ। ਕਿੰਨੇ ਹੀ ਲੋਕ, ਜਿਹੜੀ ਸਾਡੀ ਫ੍ਰੀ ਬੱਸ ਸੇਵਾ ਚੱਲਦੀ ਇੱਕ ਨੰਗਲ ਤੋਂ ਪੀਜੀਆਈ ਵਾਸਤੇ, ਉਹ ਅੱਜ ਬੰਦ ਹੈ, ਉਹਨੂੰ ਬੜਾ ਘੁੰਮ ਕੇ ਜਾਣਾ ਪੈਂਦਾ। ਕਿੰਨੇ ਨੰਗਲ ਦੇ ਬੱਚੇ ਨੂਰਪੁਰ ਬੇਦੀ ਜਾਂਦੇ, ਨੂਰਪੁਰ ਬੇਦੀ ਦੇ ਬੱਚੇ ਨੰਗਲ ਪੜ੍ਹਨ ਆਉਂਦੇ, ਬਹੁਤ ਵੱਡਾ ਨੁਕਸਾਨ ਹੈ। ਕਿੰਨੀ ਨੌਕਰੀ ਵਾਲੇ ਹੈ ਤੇ ਦੇਖਣ ਵਾਲਾ ਕੋਈ ਨਹੀਂ ਹੈ। ਸਾਡਾ ਇੱਕ ਅਸੀਂ ਟੈਂਪਰੇਰੀ ਰਸਤਾ ਬਣਾਇਆ ਸੀਗਾ, ਉਹਦੇ 'ਚ ਸਰਕਾਰ ਦਾ ਇੱਕ ਰੁਪਏ ਦਾ ਯੋਗਦਾਨ ਨਹੀਂ ਹੈ। ਜਦੋਂ ਪਾਣੀ ਆਉਂਦਾ ਹਿਮਾਚਲ ਤੋਂ, ਪਹਾੜਾਂ ਤੋਂ, ਤਾਂ ਸਾਡਾ ਆਰਜੀ ਰਸਤਾ ਬੰਦ ਹੋ ਜਾਂਦਾ।
ਬੰਦ ਹੋ ਜਾਂਦਾ।
ਇਹ ਰਾਤ ਫੇਰ ਚੱਲਿਆ, ਤਿੰਨ ਤਿੰਨ ਚਾਰ ਦਿਨ ਬੰਦ ਰਹਿੰਦਾ, ਫੇਰ ਦੋ ਤਿੰਨ ਦਿਨ ਚੱਲਦਾ।
ਹੂੰ
ਜਿਵੇਂ ਪਹਾੜਾਂ 'ਚ ਪਾਣੀ ਪੈਂਦਾ ਇਹ ਬੰਦ ਹੋ ਜਾਂਦਾ। ਸਰ ਸਾਡੀ ਲੋਕਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ।
ਜਿਹੜੇ ਇੱਧਰਲੇ ਪਾਸੇ ਪਿੰਡਾਂ ਦਾ ਜੇਕਰ ਜੇਕਰ ਕਰੀਏ ਆਪਾਂ, ਇੱਧਰਲੇ ਪਾਸੇ ਮੈਂ ਖੜਾ, ਕਿੰਨੇ ਕੁ ਪਿੰਡ ਇੱਧਰਲੇ ਪਾਸੇ ਵੱਸਦੇ ਨੇ?
ਲਗਭਗ ਤੁਸੀਂ ਐਲਗਰਾਂ ਤੋਂ ਸ਼ੁਰੂ ਕਰ ਲਓ, ਸਹਿਜੋਵਾਲ ਤੱਕ ਪੰਦਰਾਂ ਵੀਹ ਪਿੰਡ ਹੈ, ਤੇ ਅਸੀਂ ਇੱਕ ਨਾਨਗਰਾ ਤੋਂ ਨੰਗਲ ਤੱਕ ਸ਼ੁਰੂ ਕਰ ਲਈਏ, ਪੱਚੀ ਤੀਹ ਪਿੰਡ ਉੱਧਰ ਹੈ। ਇੱਧਰ ਸਾਡੇ ਬੇਲੇ ਆ ਗਏ ਹੈ ਨਾ, ਇੱਧਰ ਛੇ ਸੱਤ ਪਿੰਡ ਸਾਡੇ ਸੁਆਂ ਤੋਂ ਇਸ ਸਾਈਡ, ਜਿਹੜੇ ਅਰਾਊਂਡ ਮੈਂ ਜੇ ਜੇ ਗਿਣਤੀ ਕਰ ਲਈਏ ਤਾਂ ਪੰਜਾਹ ਦੇ ਅਰਾਊਂਡ ਸਿਰਫ ਪੰਜਾਬ ਦੇ ਪਿੰਡ ਹੈ। ਔਰ ਇੱਧਰ ਤਾਂ ਗਿਣਤੀ ਨਹੀਂ ਹੈ ਕੋਈ, ਨੂਰਪੁਰ ਬੇਦੀ ਵਾਲੀ ਸਾਈਡ ਤਾਂ ਕੋਈ ਗਿਣਤੀ ਨਹੀਂ ਹੈ। ਬਾਕੀ ਹਿਮਾਚਲ ਨੂੰ ਜੋੜਨ ਵਾਲਾ ਪੁਲ ਹੈ, ਹਿਮਾਚਲ ਤੇ ਪੰਜਾਬ ਨੂੰ ਜੋੜਨ ਵਾਲਾ ਦੋ ਹਜ਼ਾਰ ਪੰਜ ਦੇ ਵਿੱਚ ਅਕਾਲੀ ਸਰਕਾਰ ਵੱਲੋਂ ਬਣਾਇਆ ਗਿਆ ਪੁਲ ਸੀਗਾ ਇਹ। ਤੇ ਅੱਜ ਅੱਜ ਲੋਕ ਤਰਾਹੀ ਤਰਾਹੀ ਕਰ ਰਹੇ ਆ ਬਰਸਾਤਾਂ 'ਚ ਲੋਕਾਂ ਦਾ। ਮਤਲਬ ਤੁਸੀਂ ਇਹ ਲੈ ਲਓ ਕਿ ਜੇਕਰ ਬੰਦੇ ਨੇ ਫੈਮਿਲੀ ਸਮੇਤ ਇੱਕ ਕਿਲੋਮੀਟਰ ਦੂਰ ਜਾਣਾ ਇਸ ਪੁਲ ਤੋਂ, ਤਾਂ ਉਹਨੂੰ ਤੀਹ ਕਿਲੋਮੀਟਰ ਐਕਸਟਰਾ ਜਾਣਾ ਪੈਣਾ,
ਤੀਹ ਕਿਲੋਮੀਟਰ ਦਾ ਸਫ਼ਰ ਜ਼ਿਆਦਾ ਤੈਅ ਕਰਨਾ ਪੈਂਦਾ ਜੇਕਰ ਕਿਸੇ ਹੈਵੀ ਵਹੀਕਲ ਤੇ ਜਾਣਾ, ਗੱਡੀ ਹੋਵੇ ਜਾਂ ਟਰੈਕਟਰ ਹੋਵੇ ਜਾਂ ਕੋਈ ਹੋਰ ਸਾਧਨ ਹੋਵੇ, ਛੋਟੀ ਕਾਰ ਹੋਵੇ, ਚਾਹੇ ਮਰੂਤੀ ਉਹ ਲਾ ਲਓ।
ਜਾਂ ਆਪਣੀ ਛੋਟੀ ਕਾਰ ਹੈ, ਜਦੋਂ ਜਦੋਂ ਮਰੂਤੀ, ਜਦੋਂ ਫੈਮਿਲੀ ਸਮੇਤ ਜਾਣਾ ਤਾਂ ਉਹਨੂੰ ਪੈਂਤੀ ਤੀਹ ਤੋਂ ਚਾਲੀ ਕਿਲੋਮੀਟਰ ਹੈ ਜਿਹੜਾ ਐਕਸਟਰਾ ਜਾਣਾ ਪੈਣਾ ਉਹਨੂੰ, ਹਨਾ। ਅਸੀਂ ਕਿਹਾ ਸੀ ਸਾਨੂੰ ਇੱਕ ਟੈਂਪਰੇਰੀ ਰਸਤਾ ਬਣਾ ਕੇ ਦੇ ਦਿਓ ਜਿਹਦੇ ਜੇਕਰ ਥੋੜ੍ਹਾ ਜਿਹਾ ਪਾਣੀ ਆਵੇ ਤਾਂ ਉਹ ਚੱਲਦਾ ਰਹੇ। ਹੁਣ ਜਦੋਂ ਤੁਸੀਂ ਤੁਹਾਡੇ ਕੈਮਰੇ ਨੇ ਆਰਜੀ ਰਸਤਾ ਦਿਖਾਇਆ, ਉਹ ਥੋੜ੍ਹਾ ਜਿਹਾ ਪਾਣੀ ਆ ਜਾਂਦਾ, ਉਹ ਬੰਦ ਹੋ ਜਾਂਦਾ।
ਬਿਲਕੁਲ।
ਸਾਡੇ ਲੋਕਾਂ ਦਾ ਪੁੱਛਣ ਵਾਲਾ ਕੋਈ ਨਹੀਂ ਹੈ। ਤੇ ਸਭ ਤੋਂ ਵੱਡਾ ਕਾਰਨ ਜਿਹੜਾ ਇਹਨੂੰ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ, ਐਮਪੀ ਦੇ ਇਲੈਕਸ਼ਨ ਕੇ ਕਿਸੇ ਨੇ ਮੁੱਦਾ ਨਹੀਂ ਚੁੱਕਿਆ, ਕੋਈ ਕੋਈ ਕੈਂਡੀਡੇਟ ਇਸ ਪੁਲ ਦੇ ਉੱਪਰੋਂ ਨਹੀਂ ਲੰਘਿਆ ਜਿਹਨੂੰ ਹਾਲਾਤ ਦਾ ਹਾਲਾਤ ਬਾਰੇ ਪਤਾ ਲੱਗੇ।
ਹੁਣ ਜਿਹੜੇ ਨਵੇਂ ਚੁਣੇ ਨੇ ਐਮਪੀ SriAnandpurSahib ਤੋਂ ਮਾਲਵਿੰਦਰ ਕੰਗ, ਉਹਨਾਂ ਨਾਲ ਗੱਲਬਾਤ ਹੋਈ ਕਿ ਇਸ ਪੁਲ ਦਾ ਕੰਮ ਚਲਾਇਆ ਜਾਵੇ ਕਿਉਂਕਿ ਕੇਂਦਰ ਦਾ ਪ੍ਰੋਜੈਕਟ ਹੋਣਾ?
ਦੇਖੋ, ਸਰਕਾਰ ਕੋਲ ਪੰਜਾਬ ਸਰਕਾਰ ਦਾ ਪ੍ਰੋਜੈਕਟ ਹੈ ਤੇ ਹਜੇ ਤੱਕ ਸਿਰਫ ਐਸਟੀਮੇਟ ਬਣਾ ਕੇ ਭੇਜਿਆ ਹੈ। ਇਹਦੇ ਪਰ ਜਿਹੜਾ ਐਸਟੀਮੇਟ ਉਹ ਸਤਾਰਾਂ ਕਰੋੜ ਰੁਪਏ ਦਾ ਹੈ। ਸਰਕਾਰ ਕੋਲ ਹਜੇ ਤੱਕ ਇੱਕ ਰੁਪਿਆ ਨਹੀਂ ਆਇਆ। ਜੇ ਆ ਗਿਆ, ਜਦੋਂ ਕੰਮ ਸ਼ੁਰੂ ਹੋ ਗਿਆ ਤਾਂ ਅਰਾਊਂਡ ਤੁਸੀਂ ਲਾ ਲਓ ਕਿ ਇੱਕ ਸਾਲ ਹੋਰ ਲੱਗਣਾ, ਅਗਲੀ ਬਰਸਾਤਾਂ ਨੂੰ ਵੀ ਇਹ ਹਾਲਾਤ ਇੱਦਾਂ ਹੀ ਰਹਿਣੇ। ਸਰਕਾਰਾਂ ਕੁਛ ਮਰਜ਼ੀ ਬੋਲੀ ਜਾਵੇ, ਉਹ ਕੁਛ ਦਿਨ ਮੈਂ ਪਹਿਲਾਂ ਵੀ ਬਿਆਨ ਪੜ੍ਹਦਾ ਸੀਗਾ, ਅਸੀਂ ਥੋੜ੍ਹੇ ਟਾਈਮ ਤੱਕ ਚਲਾ ਦੇਣਾ, ਡੇਢ ਸਾਲ ਤੱਕ ਇਹ ਪੁਲ ਨਹੀਂ ਚੱਲਦਾ।
ਇਹ ਦੁਬਾਰਾ ਤੋਂ ਪੁਲ ਤਿਆਰ ਕੀਤਾ ਜਾਊ ਜਾਂ ਫਿਰ ਇਸ ਦੀ ਰਿਪੇਅਰ ਹੀ ਕੀਤੀ ਜਾਊ, ਮੁਰੰਮਤ ਦੇ ਨਾਲ ਚੱਲਦਾ ਹੋ ਸਕਦਾ?
ਇਹ ਇਹ ਸਿਰਫ ਸਿਰਫ ਰਿਪੇਅਰ ਹੀ ਕਰਨੀ ਹੈ, ਦੋ ਤਿੰਨ ਸਲੈਬਾਂ ਚੇਂਜ ਹੋਣੀਆਂ। ਮਤਲਬ ਸਤਾਰਾਂ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਪੀ ਡਬਲਿਊ ਡੀ ਵਿਭਾਗ ਵੱਲੋਂ ਬਣਾ ਕੇ ਭੇਜਿਆ ਗਿਆ।
ਇਹ ਇੱਕ ਥਾਂ ਵੀ ਨੁਕਸਾਨਿਆ ਗਿਆ ਪੁਲ ਜਾਂ ਥੱਲੇ ਵੀ ਇਹਦੇ ਪਿੱਲਰ ਖਰਾਬ ਨੇ ਜਾਂ ਉੱਪਰ?
ਜਿਹੜੇ ਪਿੱਲਰ ਹੈ, ਪਿੱਲਰ ਜਿਹੜੇ ਧਰਤੀ ਦੇ ਵਿੱਚ, ਧਰਤੀ 'ਚ ਪਿੱਲਰ ਹੁੰਦੇ, ਉਹ ਲਗਭਗ ਸਾਰੇ ਹੀ ਨੰਗੇ ਹੈ।
ਹੂੰ
ਉਹ ਤੁਹਾਨੂੰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਹਨਾਂ ਦੀਆਂ ਵੀ, ਮਤਲਬ ਹਾਲਾਤ ਮਾੜੇ ਹੈ।
ਤੁਸੀਂ ਵੀ ਕਿਹੜੇ ਪਾਸੇ ਰਹਿੰਦੇ ਹੋ? ਇੱਧਰਲੇ ਪਾਸੇ ਰਹਿੰਦੇ ਹੋ ਤੁਸੀਂ ਵੀ?
ਹਾਂਜੀ, ਬੇਲਾ ਜੀ ਸਾਡਾ ਪਿੰਡ।
ਫਿਰ ਤਾਂ ਬਹੁਤ ਲੰਬਾ ਘੁੰਮ ਕੇ ਜਾਣਾ ਪੈਂਦਾ ਹੋਊ ਜੇਕਰ ਗੱਡੀਆਂ ਲੈ ਕੇ ਜਾਂਦੇ ਹੋ, ਟਰੈਕਟਰ ਲੈ ਕੇ ਜਾਂਦੇ ਹੋ।
ਗੱਡੀ ਟਰੈਕਟਰ ਸਾਡਾ ਰਾਹ ਬੰਦ ਹੈ ਜੀ ਹੁਣ।
ਹੂੰ
ਸਾਨੂੰ ਤਾਂ ਸਮਝ ਲਓ ਜੀ ਆਹ ਦੋ ਮਹੀਨੇ ਹੁਣ ਤਿੰਨ ਬੰਦੇ ਹੀ ਹੈ।
ਹੂੰ
ਉਹ ਵੀ ਆਰਜੀ ਰਸਤਾ ਤਾਂ ਚੱਲਦਾ ਹੈ। ਨਹੀਂ ਨਹੀਂ, ਇਹ ਸੁਆ ਗਿਆ ਹੜ ਜਾਣਾ।
ਕਾਫੀ ਨੁਕਸਾਨ, ਫਿਰ ਕਾਫੀ ਦੂਰੋਂ ਘੁੰਮ ਕੇ ਜਾਣਾ ਪੈਂਦਾ, ਤੀਹ ਕਿਲੋਮੀਟਰ
ਬਹੁਤ ਜ਼ਿਆਦਾ ਹੀ। ਸਾਡੇ ਇੱਥੇ ਬਾਬਾ ਲਾਭ ਸੋਹਣੇ ਇੱਕ ਸਕੂਲ ਹੈ ਜੀ, ਉਹ ਇਸ ਤਾਂ ਨੂਰਪੁਰ ਏਰੀਏ ਦੀ ਸਾਰੀਆਂ ਬੱਸਾਂ ਬਾਬਿਆਂ ਦੇ ਸਕੂਲ ਵਾਲੀਆਂ ਬੰਦ ਹੈ ਜੀ ਹੁਣ। ਉਹ ਬੱਚਿਆਂ ਦਾ ਬੜਾ ਨੁਕਸਾਨ ਹੈ, ਸੰਦੋੜ 'ਚ ਘੁੰਮ ਕੇ ਆਉਂਦੇ ਜੀ।
ਦੂਰ ਪਾਸੇ ਦੀ ਘੁੰਮ ਕੇ ਆਉਣਾ।
ਬਹੁਤ ਦੂਰ, ਕ ਪੈਂਤੀ ਕਿਲੋਮੀਟਰ ਸਫ਼ਰ ਪੈਂਦਾ ਜੀ ਘੁੰਮਣੇ ਦਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ
ਅਸੀਂ ਅਪੀਲ ਕਰਦੇ ਇਹੀ ਕਿ ਬਣ ਜਾਵੇ ਪੁਲ ਸਾਡਾ। ਬੜੀ ਬੇਨਤੀ ਹੈ ਇਹਨਾਂ ਨੂੰ, ਮੁੱਖ ਮੰਤਰੀ ਬੇਅੰਤ ਭਾਈ ਨੂੰ, ਭਗਵੰਤ ਨੂੰ।
ਭਗਵੰਤ ਮਾਨ?
ਹਾਂਜੀ।
ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹ ਪੁਲ ਇੱਧਰ ਨੂੰ ਹੋ ਜਾਓ ਥੋੜ੍ਹਾ ਜਿਹਾ, ਕੀ ਪਤਾ ਲੱਗਦਾ ਕਿ ਵਿੱਚ ਦੀ ਸਲੈਬ ਹੀ ਨਾ ਨਿਕਲ ਜੇ ਕਿਤੇ। ਹੂੰ
ਸਲੈਬ ਤਾਂ ਪਹਿਲਾਂ ਤੋਂ ਬਹੁਤ ਕਮਜ਼ੋਰ ਹੈ, ਹੁਣ ਇਹਨਾਂ ਦੇ ਹਾਲਾਤ ਹੀ ਖਰਾਬ ਹੈ ਜੀ।
ਹੂੰ
ਇਹਦੇ ਖੜ੍ਹੇ ਖੜ੍ਹੇ ਆਪ ਨੂੰ ਡਰ ਲੱਗਦਾ।
ਹਾਂ
ਅਸੀਂ ਪਹਿਲੇ ਪਹਿਲੇ ਅਸੀਂ ਖੁਦ ਹੀ ਦੱਸਿਆ ਦਾ ਵੀ ਇਹ ਪੁਲ ਡੈਮਰੇਜ ਹੋ ਰਿਹਾ।
ਹੂੰ
ਇੱਥੇ ਬੰਦੇ ਖੜ੍ਹੇ, ਉਹ ਮਜ਼ਾਕ ਸਮਝੇ ਉਹਨਾਂ ਨੇ ਵੀ ਮਜ਼ਾਕ ਕਰਦੇ ਸਾਨੂੰ।
ਹੂੰ
ਸਕੂਟਰ ਇਸ ਸਾਈਡ 'ਤੇ ਖੜ੍ਹੇ ਤੇ ਅਸੀਂ ਇੱਥੇ ਖੜ੍ਹੇ ਹਾਂ, ਅਸੀਂ ਕਿਹਾ ਸਕੂਟਰ ਇੱਧਰ ਹੈ, ਅਸੀਂ ਇੱਧਰ ਹੈ, ਇਹ ਡਿੱਗ ਜਾਣਾ, ਸਕੂਟਰ ਲੈਣਾ ਔਖਾ ਹੋ ਜਾਣਾ।
ਹੂੰ ਅੱਛਾ।
ਉਹ ਭੱਜ ਕੇ ਸਕੂਟਰ ਲੈ ਗਏ, ਉਹਨਾਂ ਨੇ ਜਾ ਕੇ ਹੱਲਾ ਮਚਾਇਆ।
ਹੂੰ
ਫਿਰ ਆ ਕੇ ਇੱਥੇ ਇੱਕ ਤੇ ਦੂਜਾ ਦੇਖ ਕੇ ਫਿਰ ਮੈਸੇਜ ਪਾਉਣ ਲੱਗ ਗਏ।
ਹੂੰ
ਅਤੇ ਉਦੋਂ ਬਾਅਦ ਇਹਦੇ ਇਹ ਵੱਧਦਾ ਵੱਧਦਾ ਜ਼ਿਆਦਾ ਵੱਧ ਗਿਆ, ਸਿਰਫ ਦੋ ਇੰਚ ਦਾ ਗੈਪ ਦਾ ਜੀ ਇਹ ਵਿਚਾਲੇ ਦਾ।
ਇਹ ਹੁਣ ਹੁਣ ਵੀ ਵੱਧ ਰਿਹਾ ਹੌਲੀ ਹੌਲੀ ਇਹ?
ਹਾਂ, ਵਧੀ ਜਾਂਦਾ ਜੀ। ਉਸ ਉਸ ਸਾਈਡ ਟੱਚ ਹੋ ਗਈ ਜੀ, ਬਈ ਇੱਧਰ ਗੈਪ ਪਈ ਜਾਂਦਾ।
ਅੱਛਾ, ਵੱਧ ਰਿਹਾ ਹੈ, ਇਦੋਂ ਖੁੱਲੀ ਜਾਂਦਾ ਇਹ ਇਹ ਡਿੱਗ ਸਕਦੀਆਂ ਸਲੈਬਾਂ ਕੀ।
ਹਾਂਜੀ ਹਾਂ, ਕੋਈ ਵੀ ਇਹਦਾ ਭਰੋਸਾ ਨਹੀਂ ਹੈ ਇੱਕ ਮਿੰਟ ਦਾ। ਆਹ ਦਰਾੜਾਂ ਪੈਣ ਲੱਗ ਗਈਆਂ ਸਾਈਡਾਂ 'ਤੇ।
ਆਹ ਨੁਕਸਾਨ ਹੁਣ ਹੋਇਆ ਇਹ ਵਾਲਾ, ਇਹ ਸਲੈਬ।
ਹੂੰ ਹਾਂ, ਮੈਂ ਕਹੂੰਗਾ ਸਾਥੀ ਨੂੰ ਦਿਖਾਵੇ ਥੋੜ੍ਹੀਆਂ ਜਿਹੜੀਆਂ ਤਸਵੀਰਾਂ ਨੇ, ਸਲੈਬ ਆ ਜਿਹੜੀ ਉਹ ਡਿੱਗਣੀ ਸ਼ੁਰੂ ਹੋ ਗਈ ਹੈ, ਤਰੇੜਾਂ ਜ਼ਿਆਦੇ ਵੱਧ ਗਈਆਂ ਨੇ। ਜੇਕਰ ਇਸ ਵੱਲ ਧਿਆਨ ਨਾ ਦਿੱਤਾ ਗਿਆ, ਮੁਰੰਮਤ ਨਾ ਕੀਤੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਨੁਕਸਾਨ ਆ ਜਿਹੜਾ ਇਸ ਪੁਲ ਦਾ ਹੋ ਸਕਦਾ। ਮੈਂ ਆਰਜੀ ਪੁਲ ਵੀ ਮੈਂ ਕਹੂੰਗਾ ਸਾਥੀ ਨੂੰ ਵੀ ਆਰਜੀ ਪੁਲ ਵੀ ਦਿਖਾਵੇ। ਆਰਜੀ ਪੁਲ ਤਾਂ ਹੈ ਕੀ ਆ, ਉਹ ਤਾਂ ਸਿਰਫ ਇੱਕ ਮਿੱਟੀ ਪਾ ਕੇ ਰਸਤਾ ਜਾਂ ਆਪਣੇ ਪੈਪਾਂ ਦੇ ਰਾਹੀਂ ਰਸਤਾ ਬਣਾਇਆ ਪਿਆ, ਉਹ ਆਰਜੀ ਰਸਤਾ ਬਣਾਇਆ ਹੋਇਆ ਇਸ ਪਿੰਡ ਦੇ ਲੋਕਾਂ ਨੇ, ਇਸ ਇਲਾਕੇ ਦੇ ਲੋਕਾਂ ਨੇ।
ਜਾਕਰ ਬਾਹਲੀ ਜਲਦੀ ਹੁੰਦੀ ਹੈ ਤਾਂ ਫਿਰ ਇਸ ਰਸਤੇ ਥਾਣੋਂ ਦੀ ਲੰਘਿਆ ਜਾਂਦਾ ਤਾਂ ਦੂਜੇ ਪਾਰ ਕੀਤਾ ਜਾਂਦਾ ਹੈ, ਪਰ ਜਦੋਂ ਪਹਾੜਾਂ ਦੇ ਵਿੱਚ ਮੀਂਹ ਆਉਂਦਾ ਤਾਂ ਫਿਰ ਇਹ ਰਸਤਾ ਵੀ ਫਿਰ ਪਾਣੀ ਉਹਦੇ ਉੱਪਰ ਚੱਲਣ ਲੱਗ ਜਾਂਦਾ, ਫਿਰ ਇਹ ਰਸਤਾ ਬੰਦ ਹੋ ਜਾਂਦਾ ਹੈ। ਤਾਂ ਇਸ ਦੇ ਜ਼ਰੀਏ ਜਿਹੜੇ ਇਸ ਇਲਾਕੇ ਦੇ ਲੋਕ ਨੇ, ਤੀਹ ਪਿੰਡ ਪੈਂਦੇ ਨੇ, ਤਾਂ ਉਸ ਦੇ ਰਾਹੀਂ ਗੱਡੀਆਂ ਸਫ਼ਰ ਕਰਨ ਵਾਲੇ ਲੋਕ ਲੰਘਦੇ ਨੇ। ਉਹ ਆਰਜੀ ਰਸਤਾ ਤੁਹਾਨੂੰ ਕੈਮਰੇ ਦੇ ਜ਼ਰੀਏ ਦਿਖਾ ਰਹੇ ਹਾਂ, ਤਾਂ ਉਸ ਦੇ ਉੱਪਰ ਦੀ ਸਫ਼ਰ ਕਰਦੇ ਨੇ ਇਸ ਇਲਾਕੇ ਦੇ ਲੋਕ। ਹੁਣ ਮੰਗ ਇਹੀ ਹੈ ਕਿ ਇਸ ਪੁਲ ਦੀ ਮੁਰੰਮਤ ਕੀਤੀ ਜਾਵੇ ਤਾਂ ਕਿ ਲੋਕ ਇਸ ਉੱਪਰ ਦੀ ਲੰਘ ਸਕਣ। ਚੰਡੀਗੜ੍ਹ ਵਾਲੇ ਪਾਸਿਓਂ ਜਿਹੜੇ ਲੋਕ ਹਿਮਾਚਲ ਨੂੰ ਜਾਂਦੇ ਨੇ ਤਾਂ ਇਸ ਪੁਲ ਉੱਪਰ ਦੀ ਜਾਣਾ ਪੈਂਦਾ, ਜਿਹੜੇ ਹਿਮਾਚਲ ਤੋਂ ਆਉਂਦੇ ਨੇ ਤਾਂ ਉਹ ਚੰਡੀਗੜ੍ਹ ਜਾਂ ਅਨੰਦਪੁਰ ਸਾਹਿਬ ਵਾਲੇ ਪਾਸੇ ਜਾਂਦੇ ਨੇ ਤਾਂ ਇੱਥੋਂ ਦੀ ਹੀ ਲੰਘਦੇ ਨੇ। ਮੰਗ ਇਹੀ ਹੈ ਕਿ ਇਸ ਪੁਲ ਨੂੰ ਜਲਦੀ ਮੁਰੰਮਤ ਕਰਕੇ ਚਾਲੂ ਕੀਤਾ ਜਾਵੇ। ਫਿਲਹਾਲ ਇਸ ਤੇ ਟੂ ਵੀਲਰ ਜਿਹੜੇ ਵਹੀਕਲ ਨੇ ਉਹ ਚੱਲ ਰਹੇ ਨੇ, ਜਿਹੜੇ ਵੱਡੇ ਵਹੀਕਲ ਨੇ ਉਹ ਬੰਦ ਕੀਤੇ ਗਏ ਨੇ। ਥੱਲੜੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਹੇਠਾਂ ਜਾ ਕੇ ਦਿਖਾਵਾਂਗੇ ਕਿ ਪਿੱਲਰ ਵੀ ਥੱਲੇ ਨੁਕਸਾਨੇ ਜਾ ਰਹੇ ਨੇ। ਲਗਾਤਾਰ ਤੁਸੀਂ ਜੁੜੇ ਰਹੋ।